ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, Amar Singh Chamkila ਜੀ ਦਾ ਅੱਜ ਜਿਹੜਾ ਅਖਾੜਾ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਜੀ, ਉਹਦੇ ਬਾਰੇ ਹੀ ਅਸੀਂ ਥੋੜ੍ਹੀ ਜਿਹੀ ਜਾਣਕਾਰੀ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਦਈਏ। ਇਹ ਅਖਾੜਾ ਹੈਗਾ ਜੀ ਦੋਸਤੋ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਰੁੜਕੀ ਦਾ, ਤੇ ਪੰਦਰਾਂ ਬਾਰਾਂ ਉੱਨੀ ਸੌ ਛਿਆਸੀ ਦਾ ਅਖਾੜਾ ਜੀ ਇਹ, ਯਾਨੀ ਪੰਦਰਾਂ ਦਸੰਬਰ ਉੱਨੀ ਸੌ ਛਿਆਸੀ ਦਾ। ਇਹ ਲੱਗਿਆ ਸੀ ਦੋਸਤੋ ਸਾਬਕਾ ਸਰਪੰਚ ਸਰਦਾਰ ਹਰਪ੍ਰੀਤ ਸਿੰਘ ਦੇ ਵਿਆਹ 'ਤੇ। ਇਹਦੀ ਦਿਲਚਸਪ ਕਹਾਣੀ ਇਹ ਹੈ ਦੋਸਤੋ, ਕਿਉਂਕਿ ਅਸੀਂ ਇਹਦੇ ਬਾਬਤ ਸਰਪੰਚ ਸਾਹਿਬ ਨਾਲ ਵੀ interview ਮਤਲਬ ਕੀਤੀ ਹੋਈ ਹੈ। ਅਤੇ ਦਿਲਚਸਪ ਗੱਲ ਇਹ ਹੈ ਦੋਸਤੋ, ਇਹ ਸਾਡੇ ਚੈਨਲ ਦਾ ਸਭ ਤੋਂ ਪਹਿਲਾ ਅਖਾੜਾ ਸੀਗਾ ਜਿਹੜਾ ਅਸੀਂ ਮਤਲਬ ਕਿਤੋਂ ਕਲੈਕਟ ਕੀਤਾ ਸੀਗਾ, ਲਿਆ ਸੀਗਾ। ਅਤੇ ਇਹਦੇ ਨਾਲ ਜੁੜੀ ਗੱਲਬਾਤ ਦੋਸਤੋ ਬੜੀ ਹੀ ਦਿਲਚਸਪ ਹੈ, ਕਿਉਂਕਿ ਜਦੋਂ ਸਰਪੰਚ ਸਾਹਿਬ ਹੋਰੀ ਅਖਾੜਾ ਬੁੱਕ ਕਰਨ ਗਏ ਸੀਗੇ, ਉਹ ਆਪ ਗਏ ਸੀਗੇ ਅਤੇ ਉਹਨਾਂ ਦਾ ਇੱਕ ਪਿੰਡ ਤੋਂ ਹੀ ਮਿੱਤਰ ਗਿਆ ਸੀ ਨਾਲ, ਅਤੇ chamkila ਜੀ ਵੀ ਦਫ਼ਤਰ ਬੈਠੇ ਸੀਗੇ। ਅਤੇ ਜਦੋਂ ਉਹ ਥੱਲੇ ਬੁਕਿੰਗ ਕਲਰਕ ਕੋਲ ਗਏ ਅਖਾੜਾ ਬੁੱਕ ਕਰਨ, ਅਤੇ ਉਹਨਾਂ ਨੂੰ ਮਤਲਬ ਉਹ ਡੇਟ ਨਹੀਂ ਮਿਲੀ। ਚੌਦਾਂ ਤਰੀਕ ਦਾ ਇਹਨਾਂ ਦਾ ਵਿਆਹ ਸੀਗਾ ਅਤੇ ਚੌਦਾਂ ਤਰੀਕ ਨੂੰ chamkila ਜੀ ਕੋਲ ਬਿਲਕੁਲ ਵੀ ਡੇਟਾਂ ਨਹੀਂ ਸੀ ਸੀਗੀਆਂ, ਕਿਉਂਕਿ ਦੋਸਤੋ ਸੰਨ ਉੱਨੀ ਸੌ ਛਿਆਸੀ ਤੋਂ ਬਾਅਦ ਤਾਂ chamkila ਜੀ ਕੋਲ ਪ੍ਰੋਗਰਾਮਾਂ ਦੀ ਮਤਲਬ ਜਾਣੀ ਸਾਹ ਹੀ ਨਹੀਂ ਆਉਂਦਾ ਸੀਗਾ, ਇੰਨੇ ਪ੍ਰੋਗਰਾਮ ਸੀਗੇ ਉਹਨਾਂ ਕੋਲ ਬੁੱਕ ਹੁੰਦੇ ਸੀ। ਅਤੇ ਉਹਨਾਂ ਨੇ ਕਾਫੀ ਬੁਕਿੰਗ ਕਲਰਕ ਨੂੰ ਮਤਲਬ ਰਿਕੁਐਸਟ ਵੀ ਕੀਤੀ ਵੀ ਤੁਸੀਂ ਦੇਖੋ ਵੀ ਉੱਤੇ ਥੱਲੇ ਕਰਕੇ ਜਿਵੇਂ ਮਰਜ਼ੀ ਵੀ ਸਾਡਾ ਪ੍ਰੋਗਰਾਮ ਬੁੱਕ ਕਰੋ, ਵੀ ਅਸੀਂ ਤਾਂ ਜਾਣੀ ਜਿਹੜੀ ਦੋਸਤੋ ਆਪਾਂ ਅੱਜ ਕੱਲ੍ਹ ਸਟੋਰੀਆਂ 'ਚ ਇਹ ਗੱਲਬਾਤ ਸੁਣਦੇ ਹਾਂ ਵੀ ਲੋਕ ਵਿਆਹ ਨਹੀਂ ਸੀ ਕਰਦੇ ਮੁੰਡੇ chamkila ਜੀ ਦਾ ਅਖਾੜਾ ਲਾਉਣ ਖਾਤਰ, ਇਹ ਸੱਚੀਆਂ ਗੱਲਾਂ ਨੇ। ਇਹ ਅਸੀਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ interview ਦੇ ਵਿੱਚ ਉਸੇ ਵਿਆਹ ਵਾਲੇ ਮੁੰਡੇ ਆਪਣਾ ਸਰਦਾਰ ਹਰਪ੍ਰੀਤ ਸਿੰਘ ਦੇ ਮੂੰਹੋਂ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਕੀਤੀ ਹੋਈ ਹੈ।
ਕਰ ਸਕਦੇ ਹੋ ਤਾਂ ਮੈਂ ਠੀਕ ਆ ਅਖਾੜਾ ਬੁੱਕ ਕਰ ਲੈਂਦਾ।
ਜੀ।
ਅਸੀਂ ਕਿਹਾ ਜੀ ਵੀ ਸਾਨੂੰ ਤਾਂ ਜਿਹੜਾ ਮਰਜ਼ੀ ਟਾਈਮ ਦੇ ਦਿਓ, ਸਾਨੂੰ ਤਾਂ ਵੀ ਅਸੀਂ ਜ਼ਰੂਰ ਲਵਾਉਣਾ ਹੈ, ਵੀ ਸਾਡੇ ਮਨ ਦੀ ਤਾਂਘ ਹੈ।
ਅੱਛਾ ਜੀ। ਅੱਛਾ ਜੀ। ਅਤੇ ਜਦੋਂ ਸਾਰੀ ਗੱਲਬਾਤ ਮਤਲਬ ਹੋ ਗਈ, ਹਾਰ ਕੇ ਜਦੋਂ ਉੱਠਣ ਲੱਗੇ ਉਹ, ਤਾਂ ਉਹਨੇ chamkila ਜੀ ਕੋਲ ਮਤਲਬ ਗੱਲ ਪਹੁੰਚਾ ਤੀ ਬੁਕਿੰਗ ਕਲਰਕ ਨੇ। ਉੱਤੇ ਬੈਠੇ ਸੀਗੇ ਉਹ, ਮਤਲਬ ਦੂਜੇ ਕਿਸੇ ਕਲਾਕਾਰ ਦੇ ਦਫ਼ਤਰ, ਹੋ ਸਕਦਾ Didar Sandhu ਸਾਹਿਬ ਦੇ ਦਫ਼ਤਰ 'ਚ ਜ਼ਿਆਦਾ ਬੈਠਦੇ ਹੁੰਦੇ ਸੀ ਉਹ। ਅਤੇ ਜਦੋਂ ਮਤਲਬ ਬੁਕਿੰਗ ਕਲਰਕ ਨੇ ਕਿਹਾ ਵੀ ਕੋਈ ਗੱਲ ਨਹੀਂ, ਵੀ ਤੁਸੀਂ chamkila ਜੀ ਕੋਲ ਮੈਂ ਤੁਹਾਨੂੰ ਲੈ ਕੇ ਜਾਂਦਾ, ਵੀ ਕੀ ਪਤਾ ਉਹ ਕੋਈ ਐਡਜਸਟਮੈਂਟ ਕਰ ਦੇਣ, ਤਾਂ ਇਹਨਾਂ ਨੂੰ ਵੀ ਬਹਾਨੇ ਸਿਰ chamkila ਜੀ ਦੇ ਦਰਸ਼ਨ ਹੋ ਰਹੇ ਸੀ। ਅਤੇ ਇਹ ਉੱਤੇ ਬੁਕਿੰਗ ਕਲਰਕ ਨਾਲ ਉਸ ਦਫ਼ਤਰ 'ਚ ਚਲੇ ਗਏ ਜਿੱਥੇ chamkila ਜੀ ਬੈਠੇ ਸੀਗੇ। ਅਤੇ chamkila ਜੀ ਨੇ ਸਭ ਤੋਂ ਪਹਿਲਾਂ ਇਹਨਾਂ ਨੂੰ ਹੱਥ ਮਿਲਾ ਕੇ ਜੱਫੀਆਂ ਪਾ ਕੇ ਇਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਅਤੇ ਬੈਠਣ ਨੂੰ ਕਿਹਾ। ਉਸ ਤੋਂ ਬਾਅਦ ਡਾਇਰੀ ਮੰਗਵਾ ਲਈ ਬੁਕਿੰਗ ਕਲਰਕ ਤੋਂ ਵੀ ਯਾਰ ਚੱਲ ਡਾਇਰੀ ਲੈ ਕੇ ਆ ਥੱਲੋਂ, ਕੋਈ ਨਹੀਂ ਕਰਦੇ ਹਾਂ ਤੁਹਾਡਾ ਹੱਲ।
ਫਿਰ ਕਹਿੰਦੇ ਵੀ ਹੇਠੋਂ ਡਾਇਰੀ ਮੰਗਵਾਉਣਾ ਮੈਂ, ਅਤੇ ਡਾਇਰੀ ਦੇ ਵਿੱਚ ਦੇਖਿਆ ਉਹਨੇ, ਕਹਿੰਦਾ ਵੀ ਪੰਦਰਾਂ ਤਰੀਕ ਨੂੰ ਵਿਆਹ ਤੋਂ ਦੂਜੇ ਦਿਨ।
ਉਸ ਤੋਂ ਬਾਅਦ ਜਦੋਂ ਵਾਕਈ ਉਹਨਾਂ ਨੇ ਦੇਖਿਆ chamkila ਜੀ ਨੇ ਵੀ ਡੇਟ ਤਾਂ ਕੋਈ ਵੀ ਮਤਲਬ ਉਸ ਦਿਨ ਦੀ ਵਿਹਲੀ ਨਹੀਂ ਹੈਗੀ, ਉਸ ਤੋਂ ਇੱਕ ਦਿਨ ਪਹਿਲਾਂ ਵੀ ਨਾ, ਉਸ ਤੋਂ ਇੱਕ ਦਿਨ ਬਾਅਦ, ਜਾਣੀ ਕੋਈ ਡੇਟ ਉਹਨਾਂ ਦੇ ਸਾਹਮਣੇ ਰੱਖਤੀ ਡਾਇਰੀ chamkila ਜੀ ਨੇ ਹਰਪ੍ਰੀਤ ਸਿੰਘ ਦੇ ਕਿ ਆਹ ਦੇਖੋ ਜੀ ਵੀ ਪ੍ਰੋਗਰਾਮ ਵਾਕਈ ਸਾਡੇ ਕੋਲ ਕੋਈ ਡੇਟ ਖਾਲੀ ਹੈਗੀ ਓ ਨਹੀਂ, ਟਾਈਮ ਹੀ ਨਹੀਂ ਹੈਗਾ, ਵੀ ਆਹ ਤਿੰਨ ਤਿੰਨ ਅਖਾੜੇ ਸਾਡੇ ਪਹਿਲਾਂ ਬੁੱਕ ਹੋਏ ਹੋਏ ਨੇ, ਵੀ ਜਮਾਂ ਹੀ ਜੇ ਗੁੰਜਾਇਸ਼ ਹੁੰਦੀ ਅਸੀਂ ਕਰ ਲੈਂਦੇ ਤੁਹਾਡਾ ਬੁੱਕ। ਚਲੋ ਪੰਦਰਾਂ ਵੀਹ ਮਿੰਟ ਉੱਤੇ ਬੈਠੇ, ਚਾਹ ਪਾਣੀ ਪੀਤਾ, ਤੇ ਜਦੋਂ ਇਹ ਉੱਠ ਕੇ ਆਉਣ ਲੱਗੇ ਤੇ chamkila ਜੀ ਦੀ ਉਹੀ ਦਰਿਆ ਦਿਲੀ ਵਾਲੀ ਗੱਲ ਮੈਂ ਤੁਹਾਨੂੰ ਦੱਸਦਾ, ਤਾਂ ਜਦੋਂ chamkila ਜੀ ਨੇ ਇਹਨਾਂ ਦਾ ਮੂੰਹ ਉਤਰਿਆ ਹੋਇਆ ਵੇਖਿਆ ਤਾਂ ਪਿੱਛੋਂ ਇਹਨਾਂ ਨੇ ਆਵਾਜ਼ ਮਾਰ ਲਈ, ਕਹਿੰਦਾ ਵੀਰੇ ਆ ਜਾ ਯਾਰ, ਕੋਈ ਗੱਲ ਨਹੀਂ ਵੀ ਐਂ ਨਾਰਾਜ਼ ਹੋ ਕੇ ਨਾ ਜਾਓ ਤੁਸੀਂ, ਤੇ ਕੋਈ ਨਹੀਂ, ਕਹਿੰਦਾ ਵੀ ਚੱਲ ਤੁਸੀਂ ਫਿਰ ਐਂ ਕਰੋ, ਕਹਿੰਦਾ ਯਾਰ ਸਾਢੇ ਅੱਠ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਦਾ ਸਿਰਫ ਮੇਰੇ ਕੋਲ ਇੰਨਾ ਕੁ ਟਾਈਮ ਹੈ, ਵੀ ਜੇ ਤੁਸੀਂ ਇੰਨੇ ਕੁ ਵਜੇ ਸਾਢੇ ਅੱਠ ਵਜੇ ਮੈਨੂੰ ਪੂਰੇ ਸਟੇਜ ਕਰਕੇ ਦੇ ਦਿਓ ਤਿਆਰ।
ਪੰਦਰਾਂ ਤਰੀਕ ਨੂੰ ਵੀ ਸਵੇਰੇ ਵੀ ਮੈਂ ਸਾਢੇ ਅੱਠ ਵਜੇ ਤੋਂ ਲੈ ਕੇ ਸਾਢੇ ਗਿਆਰਾਂ ਵਜੇ ਤੱਕ ਮੇਰੇ ਕੋਲ ਟਾਈਮ ਹੈ, ਵੀ ਜੇ ਤੁਸੀਂ ਸਟੇਜ ਇੰਨੀ ਸਾਝਰੇ ਤਿਆਰ ਕਰਦੇ, ਕੋਈ ਸਰਦੀਆਂ ਦੇ ਦਿਨ ਸੀਗੇ, ਵੀ ਕਰ ਸਕਦੇ ਹੋ ਤਾਂ ਮੈਂ ਠੀਕ ਆ ਅਖਾੜਾ ਬੁੱਕ ਕਰ ਲੈਣਾ।
ਵਾਹ ਜੀ। ਹਾਂਜੀ ਹਾਂਜੀ ਜੀ।
ਅਸੀਂ ਕਿਹਾ ਜੀ ਵੀ ਸਾਨੂੰ ਤਾਂ ਜਿਹੜਾ ਮਰਜ਼ੀ ਟਾਈਮ ਦੇ ਦਿਓ, ਸਾਨੂੰ ਤਾਂ ਵੀ ਅਸੀਂ ਜ਼ਰੂਰ ਲਵਾਉਣਾ ਹੈ, ਵੀ ਸਾਡੇ ਮਨ ਦੀ ਤਾਂਘ ਹੈ।
ਅੱਛਾ ਜੀ। ਅੱਛਾ ਜੀ। ਕਹਿੰਦਾ ਬਾਈ ਜੀ ਤੁਸੀਂ ਪ੍ਰੋਗਰਾਮ ਲਾਉਣ ਵਾਲੇ ਬਣਿਓ, ਸਾਢੇ ਅੱਠ ਛੱਡੋ ਅਸੀਂ ਸਾਢੇ ਸੱਤ ਵਜੇ ਹੀ ਗੱਡੇ ਜੋੜ ਦਾਂਗੇ। ਇਹ ਵਾਕਈ ਉਹੀ ਗੱਲ ਹੋਈ ਦੋਸਤੋ, ਇਹਨਾਂ ਨੇ ਅੱਠ ਸਵਾ ਅੱਠ ਵਜੇ ਨੂੰ chamkila ਜੀ ਦੇ ਆਉਣ ਤੋਂ ਪਹਿਲਾਂ ਪੂਰਾ ਪ੍ਰਬੰਧ ਕਰ ਲਿਆ ਸੀਗਾ ਤੇ ਸਰਦੀਆਂ ਦੇ ਦਿਨ ਸੀਗੇ ਇਹ। ਤੇ ਤੁਸੀਂ ਵੇਖ ਸਕਦੇ ਹੋ ਵੀ chamkila ਜੀ ਉੱਤੇ ਲੋਈ ਲੈ ਕੇ ਬੈ- ਮਤਲਬ ਵਾਜੇ ਤੇ ਬੈਠੇ ਆ ਜਦੋਂ ਹਰਜੀਤ ਗਿੱਲ ਜੀ ਗੀਤ ਗਾ ਰਹੇ ਨੇ। ਇਹ ਵਾਕਈ ਮਤਲਬ ਸਾਢੇ ਅੱਠ ਵਜੇ ਦਾ, ਮੈਂ ਜਦੋਂ ਇਹ ਸੁਣਿਆ ਸੀ ਜੀ ਵਾਕਈ ਅਸੀਂ ਵੀ ਹੈਰਾਨ ਹੋਏ ਸੀ ਵੀ ਇੰਨੀ ਤੜਕੇ ਤੜਕੇ ਜਾਣੀ ਤੜਕੇ ਸਾਢੇ ਅੱਠ ਵਜੇ ਸਰਦੀਆਂ ਦਾ ਦਿਨ ਹੋਵੇ ਤੇ ਆਪਾਂ ਘਰੋਂ ਬਾਹਰ ਸੌਖੇ ਸੌਖੇ ਨਿਕਲਦੇ ਨਹੀਂ, ਤੇ ਇਹ ਮਤਲਬ ਦੇਖੋ ਪ੍ਰੋਗਰਾਮ ਲਾਉਂਦੇ ਫਿਰਦੇ ਸੀਗੇ। ਇੰਨੀ ਧੁੰਦ ਪੈ ਰਹੀ ਸੀ ਉਦੋਂ ਤੇ ਲੋਕਾਂ ਦਾ ਇਕੱਠ ਵੀ ਬ- ਮਤਲਬ ਦੇਖਣਾ ਬਣਦਾ ਸੀਗਾ। ਹਰਪ੍ਰੀਤ ਸਿੰਘ ਦੇ ਦੱਸਣ ਮੁਤਾਬਕ ਵੀ ਲੋਕ ਸਾਨੂੰ ਪਤਾ ਹੀ ਨਹੀਂ ਵੀ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਪਿੰਡ ਦੇ ਲੋਕ ਸਾਡੇ ਮਤਲਬ ਅਖਾੜੇ 'ਚ ਜਾਣੀ ਇਕੱਠੇ ਹੋਏ ਸੀਗੇ। ਤਾਂ ਇਹ ਉਸ ਮਹਾਨ ਕਲਾਕਾਰ ਦੀਆਂ ਦੋਸਤੋ ਯਾਦਾਂ ਸੀਗੀਆਂ। ਤੇ ਅਖਾੜੇ ਬਾਰੇ ਦੋਸਤੋ ਥੋੜ੍ਹੀ ਗੱਲ ਦੱਸਦੀ ਹੈ ਤੁਹਾਨੂੰ। ਅਖਾੜਾ ਮਤਲਬ ਪਈ ਰਹੀ ਸੀ ਕੈਸਟ, ਕਿਤੇ ਇਹਨਾਂ ਨੇ ਘਰ ਘੁਰ ਦੁਬਾਰਾ ਪਾਇਆ ਸੀ, ਉਧੇੜਿਆ ਸੀ, ਉਹਦੇ ਕਰਕੇ ਕੈਸਟਾਂ ਇਹ ਸਲਾਬ ਛੇਤੀ ਫੜ ਜਾਂਦੀਆਂ ਤੇ ਕਾਫੀ ਕੋਸ਼ਿਸ਼ਾਂ ਕੀਤੀਆਂ, ਹਜੇ ਵੀ ਕੋਸ਼ਿਸ਼ ਜਾਰੀ ਹੈ। ਕੋਈ ਗੱਲ ਨਹੀਂ ਵੀ ਸਾਨੂੰ ਆਸ ਹੈ ਵੀ ਇਹਦਾ ਕੋਈ ਨਾ ਕੋਈ ਹੱਲ ਅਸੀਂ ਜ਼ਰੂਰ ਕੱਢਾਂਗੇ, ਪਰ ਉਦੋਂ ਤੱਕ ਤੁਸੀਂ ਇਹ ਇਸ ਤਰ੍ਹਾਂ ਦੀ ਹੀ ਵੀਡੀਓ ਨੂੰ ਇੰਜੋਏ ਕਰੋ ਤੇ ਆਪਦੇ ਜਿਹੜੇ ਕਮੈਂਟ ਹੈ ਇਹ ਸਾਨੂੰ ਇਸ ਵੀਡੀਓ ਦੇ ਬਾਬਤ ਜ਼ਰੂਰ ਕਰਿਓ। ਆਜੋ ਸ਼ੁਰੂ ਕਰਦੇ ਹਾਂ ਜੀ।
Amar Singh Chamkila, ਬੀਬਾ ਅਮਰਜੋਤ। ਤਾੜੀ ਮਾਰਦੇ ਜੋ ਮਾਰ ਸਕਦੇ ਹੋ ਹਲਕੀ ਜੀ ਬਸ। ਹਾਂ, ਇਹਨਾਂ ਦੀ ਫਰਮਾਇਸ਼ ਹੈ, ਇੱਕ ਵਾਰੀ ਕਹਿ ਦੇ ਮੈਨੂੰ ਮਾਂ, ਤੇ ਉਹ ਮੈਂ ਜਾਣ ਲੱਗਾ ਗਾ ਕੇ ਜਾਊਂਗਾ। ਹੁਣ ਮੈਂ ਇੱਕ ਹੋਰ ਆਈਟਮ ਗਾਉਣ ਲੱਗਾ।
ਅੱਛਾ, ਇਹ ਇਸ ਬਾਤ ਫਰਮਾਇਸ਼ੀ ਵਾਲਾ ਹੈ, ਫਰਮਾਇਸ਼ੀ।
ਹੋ ਰਾਂਝਾ ਕਹਿੰਦਾ ਸੱਚੀਏ ਮਾੜਾ ਨਾ ਕੇ ਜੋਗੀ ਨੂੰ, ਉਹ ਸੱਚੀਆਂ ਦੱਸ ਦਿੰਦਾ ਵੇ ਸੁਣ ਲਈ ਕੰਨ ਲਾ ਕੇ।
ਜਿਹੜਾ ਹੀਰ ਦੀ ਫਰਮਾਇਸ਼ ਕਰਕੇ ਗਿਆ ਸੀ ਭਾਈ ਬਣ ਕੇ, ਹੁਣ ਸੁਣ ਲੈ ਜਿਹੜਾ ਹੀਰ ਬਣ ਕੇ ਹੈ। ਛੋਟੀ ਜਿਹੀ ਗਾਉਣੀ ਹੈ, ਥੋੜੀ ਜਿਹੀ ਗਾਉਣੀ ਹੈ ਬਸ, ਉਸ ਤੋਂ ਬਾਅਦ ਫਿਰ ਦੂਜਾ ਕੰਮ ਸ਼ੁਰੂ ਕਰਨਾ। ਉਹ ਗੋਰੀਆਂ ਗੱਲਾਂ ਦੇ ਵਿੱਚ ਪੈ ਗਏ ਨੇ ਹੁਣ ਨੀਲ ਕੂੜੇ, ਹਾਏ ਨੀ ਕੋਈ ਭੌਰ ਚੂਸ ਗਿਆ ਬੁੱਲੀਆਂ ਤੇਰੀਆਂ ਆ ਕੇ। ਮੈਂ ਜਿਹੜੇ ਨੱਚਦੇ ਸੀ ਨਾ ਇੱਥੇ, ਮੈਂ ਤਾਂ ਬੰਦ ਇਹਨਾਂ ਨੂੰ ਬਿਠਾਇਆ ਸੀ ਇੱਥੇ, ਫੇਰ ਅਗਲੇ ਨੱਚਣ ਲੱਗ ਜਾਣਾ। ਜਦੋਂ ਜਦੋਂ ਜਗ੍ਹਾ ਖਾਲੀ ਮਿਲ ਗਈ ਨਾ ਫੇਰ ਨੱਚਣ ਲੱਗ ਜਾਣਾ, ਤੇ ਬੰਦਾ ਲੰਘਣ ਜੋਗਾ ਰਾਹ ਰੱਖ ਲਓ ਬਸ, ਬਾਕੀ ਬੈਠੇ ਰਹਿਣ ਦੋ ਉਹਨਾਂ ਨੂੰ। ਮਿਹਰਬਾਨੀ ਹੈ ਤੁਹਾਡੀ। ਉਹ ਗਊ ਗਰੀਬ ਕੰਨਿਆ ਤਿੰਨੇ ਕਿਸੇ ਦੇ ਦੋਖੀ ਨਾ, ਉਹ ਤੂੰ ਕਿਉਂ ਨਾਲ ਫੱਕਰਾ ਬਾਜੀ ਮੱਥਾ ਲਾ ਕੇ। ਉਹ ਧੀਆਂ ਮਾਪਿਆਂ ਦੇ ਕਰੀ ਅੱਖ ਨਾ ਸਰਸੀਆਂ ਚੱਕਦੀਆਂ। ਰਾਂਝਾ ਇੱਥੇ ਨਿਸ਼ਾਨਾ ਮਾਰਦਾ, ਕਹਿੰਦਾ ਧੀਆਂ ਮਾਪਿਆਂ ਦੇ ਘਰ ਅੱਖ ਨਾ ਸਹਿਚੇ ਚੱਕਦੀਆਂ, ਨੀ ਤੂੰ ਫਿਰੇ ਮੱਛਰੀ ਤੁਰਦੀ ਸੌ ਵਾਰ ਖਾ ਕੇ। ਨਾ ਵੀਰੇ ਸੁਣਨਾ, ਬੋਲਾਂ ਵੱਲ ਧਿਆਨ ਰੱਖਣਾ ਜਾਏ। ਉਹ ਧੀਆਂ ਮਾਪਿਆਂ ਦੇ ਘਰ ਅੱਖ ਨਾ ਸਹਿਚੇ ਚੱਕਦੀਆਂ, ਹਾਏ ਨੀ ਤੂੰ ਫਿਰੇ ਮੱਛਰੀ ਤੁਰਦੀ ਸੌ ਵਾਰ ਖਾ ਕੇ। ਆ ਵੀਰ ਮੇਰੇ ਇੱਧਰ ਪਰਮ ਮਿੱਤਰ ਨੇ, ਬਹੁਤ ਦੋਸਤ ਨੇ, ਐ ਮਾਣ ਕਰਦੇ ਨੇ। ਮੈਂ ਬਾਈ ਹਰਪ੍ਰੀਤ ਦਾ ਛੋਟਾ ਬ੍ਰਦਰ ਹੈ ਮੇਰੇ ਖਿਆਲ ਨਾਲ, ਛੋਟੇ ਭਾਈ ਸਾਹਿਬ ਨੇ। ਬਸ ਕੋਈ ਨਾ ਹੋ ਗਿਆ ਤਿਆਰੀਆਂ ਤੇ ਤੇਰੇ ਵਿਆਹ ਤੇ ਵੀ ਹੋਣਾ ਆਪਾਂ ਫਿਰ, ਕੋਈ ਗੱਲ ਨੀ। ਅੱਛਾ ਆ ਲੈ ਚਲੋ, ਹੱਜ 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 ਲੈ ਸੁਣ ਕੇ ਨਾ। ਉਹ ਤੂੰ ਅੱਡੀਆਂ ਕੂਚ ਕੇ ਮਰਦੀ ਏ ਜਿੰਦ ਦਾ ਨੀ ਮੈਂ ਮਰ ਜਾ। ਉਹ ਤੂੰ ਅੱਡੀਆਂ ਕੂਚ ਕੇ ਮਰਦੀ ਏ ਜਿੰਦ ਦਾ ਨੀ, ਉਹ ਰੱਖਦੀ ਉਂਗਲਾਂ ਦੇ ਵਿੱਚ ਕਾਪਾ ਥੱਲੇ ਪਾ ਕੇ। ਮੈਂ ਜੀ ਹੁਣ ਮੈਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹਰਪ੍ਰੀਤ ਬਈ ਮੇਰਾ ਓਵਰ ਟਾਈਮ ਚੱਲ ਰਿਹਾ, ਫਾਲਤੂ ਟਾਈਮ ਮੈਂ ਤੁਹਾਡੇ ਪਿਆਰ ਦੇ ਸਦਕੇ ਲਾ ਰਿਹਾ, ਬਈ ਇਹ ਟਾਈਮ ਨੂੰ ਤੁਸੀਂ ਨਾ ਖਰਾਬ ਨਾ ਕਰੋ, ਵੀਰ ਬਣ ਕੇ ਸੁਣ ਦਿਓ, ਆਪ ਵੀ ਸੁਣੋ, ਲੋਕਾਂ ਨੂੰ ਵੀ ਸੁਣ ਦਿਓ।
ਸੈਤੀਏ ਸਹੁਰਿਆਂ ਦੇ ਘਰ ਖੋਖਾ ਲੈ ਕੇ ਤੁਰ ਜਾਏਗੀ, ਉਹ ਤੂੰ ਘਰ ਪੇਕਿਆਂ ਦੇ ਬਹਿ ਗਈ ਬਰੂਦ ਮਕਾ ਕੇ। ਰਾਂਝਾ ਐਸਾ ਗੁੱਝਾ ਤਾਨਾ ਮਾਰਦਾ ਸੈਤੀ ਨੂੰ, ਕਹਿੰਦਾ ਸੈਤੀਏ ਸਹੁਰਿਆਂ ਦੇ ਘਰੇ ਖੋਖਾ ਲੈ ਕੇ ਤੁਰ ਜਾਏਗੀ, ਨੀ ਘਰ ਪੇਕਿਆਂ ਦੇ ਬਹਿ ਗਈ ਬਰੂਦ ਮਕਾ ਕੇ। ਨਜ਼ਰੇ ਬੋਲ ਬਹੁਤ ਸੋਹਣੇ ਨੇ ਸੁਣਾ। ਹਲ ਤੂੰ ਸਹੁਰਿਆਂ ਦੇ ਘਰ ਖੋਖਾ ਲੈ ਕੇ ਤੁਰ ਜਾਏਗੀ, ਹਲ ਪਿੰਡ ਪੇਕਿਆਂ ਦੇ ਬਹਿ ਗਈ ਬਰੂਦ ਮਕਾ ਕੇ। ਬੋਲਾ ਉਹ ਤੇਰੇ ਮਾਪੇ ਨੀ ਤੈਨੂੰ ਰੱਖੀ ਫਿਰਨ ਕੁਮਾਰੀ ਨੂੰ, ਉਹ ਤੋਰਨ ਸਹੁਰੇ ਨੀ ਤੈਨੂੰ ਕਾਜੀ ਆਪ ਬੁਲਾ ਕੇ। ਝੂਠ ਕੁੜੇ ਹਲ ਭੌਰ ਲੈ ਗਿਆ ਤੇਰੀ ਨੀਂਦ ਚੁਰਾ ਕੇ। ਆ ਚੱਲ ਹਾਂ ਚੱਲ ਨਵੇਂ ਤੋਂ ਸ਼ੁਰੂ ਕਰ ਦੇ ਥੋੜਾ ਲੈ ਕੇ।
ਦਿਲ ਕਰੇ ਤੱਕ ਤੱਕ ਹੱਥ ਕਾਲਜ ਤੇ ਰੱਖ, ਦਿਲ ਕਰੇ ਤੱਕ ਤੱਕ ਹੱਥ ਕਾਲਜ ਤੇ ਰੱਖ, ਰਹਾ ਤੱਕ ਤੇਰੀਆਂ ਰਾਵਾਂ ਤੇ ਮੂੜਾ ਲੈ ਕੇ ਬਹਿ ਜਾ ਮਿੱਤਰਾ, ਤੇਰੇ ਮੂੰਹ 'ਚ ਬੁਰਕੀਆਂ ਪਾਵਾਂ, ਤੇ ਮੂੜਾ ਲੈ ਕੇ ਬਹਿ ਜਾ ਮਿੱਤਰਾ।
ਉਹ ਤੇਰੇ ਕੂਲੇ ਕੂਲੇ ਅੰਗ ਨੇ ਸੰਧੂਰੀ ਜਿਹਾ ਰੰਗ, ਉਹ ਕੂਲੇ ਕੂਲੇ ਅੰਗ ਨੇ ਸੰਧੂਰੀ ਜਿਹਾ ਰੰਗ, ਤੈਨੂੰ ਦੇਖ ਕੇ ਉਹ ਬਿੱਲੋ ਵੇਖ ਕੇ ਨਸ਼ਾ ਚੜ ਜਾਵੇ। ਓ ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਤੇ ਭਵਿੱਖ ਦੀ, ਰੇਸ਼ਮੀ ਰੁਮਾਲ ਵਰਗੀ।
ਰਾਤ ਸੁਪਨੇ ਚ ਆਇਆ ਸੁੱਤ ਮਿੱਤਰਾ ਵਿੱਚ ਗਿਆ ਬਾਤ ਕੁੱਤੇ ਤੇ ਤੇ ਨਾਲ ਤੇ ਸਵਾਰ ਦੀ ਘੂਰੇ ਮੈਂ ਅੱਧੀ ਰਾਤ ਬਹਿ ਗਈ ਉੱਠ ਕੇ। ਮੇਰੀ ਲੱਕ ਦੀ ਨਾ ਅੱਖ ਵੱਲ ਡੋਲੇ ਡੱਕ ਡੱਕ, ਮੇਰੀ ਲੱਕ ਦੀ ਨਾ ਅੱਖ ਵੱਲ ਡੋਲੇ ਡੱਕ ਡੱਕ, ਉਹ ਲੁੱਟ ਲੈ ਚੱਲਰਿਆ ਸਾਰਾ। ਵੇ ਮੂੜਾ ਲੈ ਕੇ ਬਹਿ ਜਾ ਮਿੱਤਰਾ, ਤੇਰੇ ਮੂੰਹ ਚ ਬੁਰਕੀਆਂ ਪਾਵਾਂ, ਵੇ ਮੂੜਾ ਲੈ ਕੇ ਬਹਿ ਜਾ ਮਿੱਤਰਾ।
ਉਹ ਦੇਖ ਕੁੰਦਮਾ ਸਰੀਰ ਚਿੱਤ ਦੌੜਦਾ ਨੀ ਲੀੜੇ ਤੇਰੇ ਤੰਗ ਹੋ ਗਏ। ਉਹ ਦੇਖੀ ਕੁੰਦਮਾ ਸਰੀਰ ਜਿੱਤ ਦੌੜਦਾਰ ਲੀੜੇ ਤੇਰੇ ਤੰਗ ਹੋ ਗਏ। ਉਹ ਗੱਲਾਂ ਗੋਰੀਆਂ ਤੇ ਨੱਕ ਧਾਰ ਖੰਡੇ ਵੀ ਗੋਲ ਮੋਲ ਅੰਗ ਹੋ ਗਏ। ਉਹ ਬੁੱਲ ਪੱਕੀਆਂ ਗੁਲਾਬ ਤੇਰੇ ਨੈਣ ਨੇ ਇਹ ਇਹ ਸ਼ਰਾਬ, ਉਹ ਮੱਕੀਆਂ ਗੁਲਾਬ ਤੇਰੇ ਨੈਣ ਨੇ ਸ਼ਰਾਬ, ਮੇਰਾ ਪੀਤਿਓ ਉਹ ਮੇਰਾ ਪੀਤਿਓ ਜ਼ਰੂਰ ਚੜ ਜਾਵੇ। ਫੂਕ ਨਿਕਲੇ ਤੇਰੀ ਫੂਕ। ਉਹ ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਤੋਂ ਤਿਲਕਦੀ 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 ਜਾਵੇ। ਉਹ ਰੇਸ਼ਮੀ ਰੁਮਾਲ ਵਰਗੀ ਲੰਬ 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 ਲੰਬੂ।
ਤੇਰੇ ਨਾਲ ਲੈ ਕੇ ਹਾਣ ਦੀਆਂ ਕੁੜੀਆਂ ਮੈਂ ਜਿੱਤ ਮੈਨੂੰ ਲਾਉਣ ਲੁੱਟੀਆਂ। ਤੇਰੀ ਦਿਲ ਦੀ ਸ਼ਿਕਾਰੀਆਂ ਹਜ਼ੂਰ ਜਿਹਦੇ ਤੱਕ ਗਈਆਂ ਹੁਣ ਤੂਤੀਆਂ। ਵੇ ਤੂੰ ਮੇਰਾ ਦਿਲਦਾਰ ਕਰ ਗੰਡਿਆਂ ਦੀ ਵਾਰ, ਵੇ ਤੂੰ ਮੇਰਾ ਦਿਲਦਾਰ ਕਰ ਗੰਡਿਆਂ ਦੀ ਵਾਰ।
ਓ ਕੋਈ ਹੋਰ ਨਾ ਮਾਰ ਜੇ ਛਾਵਾਂ।
ਤੇ ਮੂੜਾ ਲੈ ਕੇ ਬਹਿ ਜਾ ਮਿੱਤਰਾ, ਤੇਰੇ ਮੂੰਹ ਚ ਭੁਰਕੀਆਂ ਪਾਵਾਂ। ਤੇ ਮੂੜਾ ਲੈ ਕੇ ਬਹਿ ਜਾ ਮਿੱਤਰਾ।
ਉਹ ਬੱਚੇ ਤੋਂ ਨਾ ਸਰਾਣ ਕੇ ਦਿੱਲੀਆਂ ਦੇ ਵੱਜ ਕੇ ਤੁਰੇ ਬੱਲੀਏ। ਉਹ ਤੇਰਾ ਦੁਨੀਆ ਤੋਂ ਚੋਰੀ ਹੱਥ ਫੜ ਕੇ ਮੈਂ ਆਪੇ ਜਾਹੂ ਲੈ ਬੱਲੀਏ। ਉਹ ਨੀ ਤੂੰ ਕਰ ਲੈ ਤਿਆਰੀ ਆਪਾਂ ਮਾਰਨੀ ਉਡਾਰੀ, ਉਹ ਕਰ ਲੈ ਤਿਆਰੀ ਆਪਾਂ ਮਾਰਨੀ ਉਡਾਰੀ, ਐਵੇਂ ਘੱਟ chamkila ਨਾ ਕਹਾਵੇ। ਫੇਰ ਆ ਗਈ ਹੈ ਮੇਰੀ ਰੰਨ। ਕੁੜੀ ਹੱਥ ਤੋਂ ਤਿਲਕਦੀ ਤਿਲਕਦੀ ਤਿਲਕ ਤਿਲਕਦੀ ਜਾਵੇ। ਰੇਸ਼ਮੀ ਰੁਮਾਲ ਵਰਗੀ,
ਤੇ ਮੂੜਾ ਲੈ ਕੇ ਬਹਿ ਜਾ ਮਿੱਤਰਾ,
ਰੇਸ਼ਮੀ ਰੁਮਾਲ ਵਰਗੀ,
ਤੇ ਮੂੜਾ ਲੈ ਕੇ ਬਹਿ ਜਾ ਮਿੱਤਰਾ।
ਓ ਰੇਸ਼ਮੀ ਰੁਮਾਲ ਵਰਗੀ। ਸਾਡਾ ਮੇਰਾ ਨਾਮ ਮਿੱਤਰਾ ਤੇ ਜਾਂ ਇੱਕ ਸੀਗਾ ਦੋ ਕੋਹ ਤੋਂ ਉਹ ਪਛਾਣ ਲਈਦਾ, ਜਾਂ ਮੇਰਾ ਸਭ ਤੋਂ ਪਹਿਲਾਂ ਕੀ ਸੀਗਾ ਹਾਏ ਰੱਬਾ ਵਿੱਚ ਟਰੱਕਾਂ ਦੇ ਮੈਂ ਫੀਟ ਵਰਗੀ ਅੜ ਕੇ। ਇਹ ਤਿੰਨਾਂ ਦੇ ਵਿੱਚੋਂ ਮੈਂ ਇੱਕ ਹੀ ਸੁਣਾ ਦਿੰਦਾ ਤੇ ਜਿਹੜੀ ਉਹਨਾਂ ਦੀ ਫਰਮਾਇਸ਼ ਹੈ ਯਾਰ ਮੈਂ ਉਹ ਗਾ ਦਿਆਂ, ਦੋ ਥੋੜੇ ਜਿਹਾ ਬੋਲ ਕਹਿ ਦੇਣਾ ਫਿਰ ਪੂਰਾ ਗਾ ਦਿਆਂ। ਉਹ ਯਾਰ ਹੁਣ ਬੰਦੇ ਨਾਲ ਗੁੱਸਾ ਕਰ ਜਾਂਦਾ ਹੁੰਦਾ, ਫਿਰ ਕੋਈ ਗੱਲ ਨਹੀਂ ਹੈ। ਗਾ ਦਿੰਦਾ ਦੋ ਮਿੰਟ ਦਾ, ਸਿਰਫ ਸਿਰਫ ਦੋ ਮਿੰਟ ਦਾ ਗੀਤ ਹੁੰਦਾ, ਤਿੰਨ ਮਿੰਟ ਦਾ ਗੀਤ ਨਹੀਂ ਹੁੰਦਾ, ਦੋ ਮਿੰਟ ਦਾ ਗੀਤ ਹੁੰਦਾ ਸਾਰਾ। ਉਹ ਪੰਜਾਹ ਰੁਪਏ ਮੇਰਾ ਹੋਰ ਸਪੈਸ਼ਲ ਮਾਨ ਕਰਕੇ ਗਿਆ ਸੀ। ਮੈਂ ਬਾਈ ਜੀ ਦਾ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਉਹ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ ਕੀ ਤੱਕਦੀ ਏ ਤਾਂ ਮਾਰਿਆ ਲੋੜਾ। ਉਹ ਮਾਂ ਮਰ ਗਈ ਬੇਟਾ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ।
ਉਹ ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਮੈਂ ਤੇਰੇ ਖੇਡਣ ਹਾਣੀ, ਸਾਡੇ ਖੇਡਣਾ ਸੰਦਲੀ ਪਾਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਦੇ ਚੱਲ ਮਾਵੇ ਪੁੱਤ ਜਾਂਦੀ ਵਾਰੀ। ਦਸ ਰੁਪਏ ਬਾਈ ਭੋਲੇ ਹੋਰੀ, ਦੋ ਸੌ ਚੁਰਾਨਵੇਂ ਗੱਡੀ ਨੰਬਰ ਬਾਈ ਭੋਲੇ ਹੋਰਾਂ ਦਾ। ਮੈਂ ਬਹੁਤ ਧੰਨਵਾਦੀ ਵੀਰ। ਉਹ ਤੱਕ ਤੋਂ ਵਕਤ ਪੈ ਗਿਆ ਮੈਨੂੰ, ਉਹ ਲਾਡਲੇ ਦਾ ਪੁੱਤ ਸੱਕੀ ਨਾ ਤੈਨੂੰ, ਤੈਥੋਂ ਜਿੰਦੜੀ ਕੋਲ ਕਮਾਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਦ ਮੈਨੂੰ ਮਾਵੇ ਪੁੱਤ ਜਾਂਦੀ ਵਾਰੀ। ਉਹ ਨੀ ਹੋਣੀ ਐ ਤੂੰ ਤਰਸ ਨਾ ਕੀਤਾ, ਉਹ ਪੁੱਤ ਮੇਰਾ ਤਾਂ ਤੇਰੀ ਕੀਤਾ, ਉਹ ਉੱਡਦਾ ਲੋਕ ਤੇ ਕਾਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਦ ਚੱਲ ਮਾਵੇ ਪੁੱਤ ਜਾਂਦੀ ਵਾਰੀ। ਉਹ ਰੱਬ ਨਾ ਪੁੱਤ ਕਿਸੇ ਦਾ ਖੋਵੇ, ਉਹ ਤਾਰਾ ਰਾਣੀ ਬੁੱਕ ਬੁੱਕ ਰੋਵੇ, ਮਿੱਟ ਗਿਆ ਚਮਕੀਲੇ ਨਾਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਦ ਮੈਨੂੰ ਮਾਵੇ ਪੁੱਤ ਜਾਂਦੀ ਵਾਰੀ। ਉਹ ਚੰਨ ਜਾਂਦੀ ਵਾਰੀ, ਉਹ ਲਾਲ ਜਾਂਦੀ ਵਾਰੀ, ਉਹ ਮੱਖਣਾ ਜਾਂਦੀ ਵਾਰੀ। ਵੀਰਾਂ ਦੀ ਆ ਜਾ ਯਾਰ ਤੂੰ ਚੱਲ ਆ ਨਵਾਂ ਮਾਲ ਤਿਆਰ ਕਰਿਆ ਵੀ ਆਪਾਂ ਹੁਣੇ ਹੁਣੇ ਕਰਿਆ ਤੇਰੇ ਸਾਹਮਣੇ। ਆ ਜਾ ਬਸ ਪੁੱਤ, ਸੰਗ ਆ ਤੇਰੇ ਗੇਟ ਖੜੇ ਸਾਰਾ ਤੇ ਘੁੰਡ ਕੰਨ ਕੱਢ ਲੈ ਚੰਗੀ ਤਰ੍ਹਾਂ, ਰੱਖ ਲੈ ਚੰਗੀ ਤਰ੍ਹਾਂ ਮਰ ਗਿਆ। ਚਲੋ ਚੋਲੇ ਦਿੰਦਾ ਸ਼ੁਰੂ ਰੱਖੋ।
ਇਹ ਮੂਵੀ ਸਪੈਸ਼ਲ ਬਣਾਉਣੀ। ਚੱਲ ਬਈ ਆ ਜਾ। ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ। ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ। ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ। ਪਾਣੀ ਪਾਣੀ ਹੋ ਗਈ ਮਿੱਤਰਾ, ਤੱਕ ਤੱਕ ਸੀਨਾ ਧੜਕੇ। ਭੱਜ ਜਾਵੇ ਮਿੱਤਰਾ, ਭੱਜ ਜਾਵੇ ਮਿੱਤਰਾ, ਟਕੂਏ ਤੇ ਟਕੂਆ ਖੜਕੇ। ਭੱਜ ਜਾਵੇ ਮਿੱਤਰਾ, ਟਕੂਏ ਤੇ ਟਕੂਆ ਖੜਕੇ। ਦੇਖਿਆ ਨਾ ਲੱਗ ਕਿੰਨਾ ਰੌਲਾ ਬਾਈ ਹੈ। ਉਹ ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਉਹ ਪੰਜ ਭਾਈ ਇੱਕ ਬਾਪੂ ਤੇਰਾ, ਪੰਜ ਭਾਈ ਇੱਕ ਬਾਪੂ ਤੇਰਾ। ਰਿਸ਼ਤੇਦਾਰੀ ਭਾਰੀ ਨੀ ਜੇ ਤੋਂ ਨਹੀਂ ਨਿਭਦੀ, ਹੁਣ ਛੱਡ ਦੇ ਵੈਰ ਨੇ। ਬੱਲੇ ਬੱਲੇ ਬੱਲੇ, ਛੱਡ ਦੇ ਵੈਰ ਨੇ, ਕਰਦੇ ਵੈਰ ਤੇ ਯਾਰੀ। ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ ਜਦੋਂ ਦੀਆਂ ਲੜੀਆਂ ਆ ਢਿੱਲੇ। ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ ਜਦੋਂ ਦੀਆਂ ਲੜੀਆਂ। ਅੰਨ ਰੰਗ ਵੰਡਣਾ ਵੇਖ ਕੇ ਮੈਨੂੰ ਭੈੜੀਆਂ, ਉਹ ਤਾਂ ਸੜੀਆਂ। ਛੱਡਦੇ ਬਾਂਹ ਮਿੱਤਰਾ, ਛੱਡਦੇ ਬਾਂਹ ਫੁੱਫੜਾ, ਛੱਡਦੇ ਬਾਂਹ ਮਿੱਤਰਾ, ਦੇਖਣ ਕੁੜੀਆਂ ਖੜੀਆਂ ਵੀ। ਛੱਡਦੇ ਬਾਂਹ ਮਿੱਤਰਾ, ਦੇਖਣ ਕੁੜੀਆਂ ਖੜੀਆਂ। ਉਹ ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਕੱਢੂ ਕਢਾ ਕੇ ਲੀਕਾਂ। ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਕੱਢੂ ਕਢਾ ਕੇ ਲੀਕਾਂ। ਵਿੱਚ ਢੇਰ ਦੇ ਮੇਰਾ ਤਾਂ ਜੀ ਖਰਾਬ ਹੋ ਗਿਆ ਤੈਨੂੰ ਦੇਖ ਦੇਖ ਕੇ। ਐ ਪੁੱਤ ਜੱਟਾਂ ਦਾ ਘੱਟ ਨਹੀਂ ਕਰਦਾ, ਕੱਢੂ ਕਢਾ ਕੇ ਲੀਕਾਂ। ਵਿੱਚ ਢੇਰ ਦੇ ਮਰਸੀ ਆ ਕੇ ਤੇਰੀ ਦਾ ਬੈਸੋ ਟੀਕੇ ਦੇ ਯਾਰ ਤੇਰਾ ਬੰਨਿਆ ਗਿਆ। ਭੁਗਤ ਗਈ ਆਪੇ, ਭੁਗਤ ਗਈ ਆਪ ਤਰੀਕੇ ਦੇ ਯਾਰ ਤੇਰਾ ਬੰਨਿਆ ਗਿਆ। ਭੁਗਤ ਗਈ ਆਪ ਤਰੀਕਾ। ਇਹ ਕੀ ਮੈਨੂੰ ਬੋਲ ਮਿੱਤਰਾ ਕਹਤੇ ਲੋਹੇ ਲਾਠੇ। ਇੱਕ ਪਾਸੇ ਤਾਂ ਤੂੰ ਹਾਣੀਆਂ, ਦੂਜੇ ਪਾਸੇ ਮਾਪੇ। ਬਲੰਡ ਨੂੰ ਵਕੀਲ ਸੱਦ ਕੇ, ਬਲੰਡ ਨੂੰ ਵਕੀਲ ਸੱਦ ਕੇ ਬਰੀ ਕਰਾ ਲਊ ਆਪੇ। ਬਲੰਡ ਨੂੰ ਵਕੀਲ ਸੱਦ ਕੇ ਬਰੀ ਕਰਾ ਲਊ ਆਪੇ। ਇਹਦੇ ਤੇ ਕੱਪੜੇ ਵੀ ਟਰੱਕ ਦੇ ਕੰਮ ਹੋਣਾ ਸੀ। ਹਾਏ ਨੀ ਖੁੰਡਾ ਉੱਤੇ ਜੁੜ ਕੇ ਬੈਠੀ ਨਿੱਤ ਮੁੰਡਿਆਂ ਦੀ ਢਾਣੀ। ਓਏ ਖੁੰਡਾ ਉੱਤੇ ਜੁੜ ਕੇ ਬੈਠੀ ਨਿੱਤ ਮੁੰਡਿਆਂ ਦੀ ਢਾਣੀ। ਓਏ ਗੋਰੇ ਰੰਗ ਦੇ ਕੁੱਟਣੇ ਪਵਾ ਤੇ ਲੜ ਗਏ ਮੇਰੇ ਹਾਣੀ। ਨੀ ਕੁੰਡੀਆਂ ਤੇ ਸਿੰਘ ਅੜ ਗਏ ਹੁਣ ਮਿੱਤਰ ਬੜੇ ਨੇ। ਓਏ ਮਿੱਤਰ ਬੜੇ ਨੇ ਖਾਣੀ। ਨੀ ਕੁੰਡੀਆਂ ਤੇ ਸਿੰਘ ਅੜ ਗਏ, ਮਿੱਤਰ ਬੜੇ ਨੇ ਖਾਣੀ। ਹੱਥ ਜੋੜਦੀ ਤੇਰੇ ਮੂਹਰੇ ਲੱਖ ਬਹਾਨੇ ਟਾਲਾਂ। ਬਾਪੂ ਮੇਰਾ ਗਰਮ ਸੁਭਾਅ ਦਾ ਭਾਈ ਅੱਗ ਦੀਆਂ ਨਾਲਾਂ। ਖੂਨ ਹੁਣ ਹੋ ਜਾਊਗਾ, ਖੂਨ ਹੁਣ ਹੋ ਜਾਊਗਾ, ਨਾ ਕੱਢ ਮਿੱਤਰਾ।
ਇਹਨੂੰ ਕੰਜਰ ਦਾ ਕਿਤੇ ਕੰਧ ਨਾਲ ਚੜਾ ਦੇਣਾ ਬਣੇ। ਉਹ ਦਸ ਵਕੀਲੇ ਮੂਹਰੇ ਬੈਰ ਨੇ ਧੌਣ ਚੱਕੂਗਾ ਕਿਹੜਾ? ਧੌਣਿਆਂ ਚ ਕਹੀਂ ਧੌਣਿਆ ਕਰ। ਉਹ ਦਸ ਵਕੀਲੇ ਮੂਹਰੇ ਬੈਰ ਨੇ ਧੌਣ ਚੱਕੂਗਾ ਕਿਹੜਾ? ਉਹ ਕੱਲਾ ਕੱਲਾ ਮੈਂ ਕੁੱਟ ਕੇ ਮਾਰ ਤੂੰ ਰੁੰਗਲਾ ਸਭ ਤੇਰਾ ਨੀ ਦੋ ਸਿਰਾ ਇੱਕੋ ਜਿਹਾ। ਉਹ ਜੂਹਣੇ ਨਵੇੜਾ ਜਾਵੇ ਮਿੱਤਰਾ, ਹਾਏ ਉਹ ਜੂਹਣੇ ਨਵੇੜਾ ਜਾਵੇ ਮਿੱਤਰਾ, ਹਾਏ ਉਹ ਜੂਹਣੇ ਨਵੇੜਾ ਜਾਵੇ ਮਿੱਤਰਾ, ਹਾਏ ਉਹ ਜੂਹਣੇ ਨਵੇੜਾ। ਇਹ ਗੱਲ
ਉਮਰ ਨਿਆਣੀ ਵਿੱਚ ਵਿਆਹ ਕਰਵਾ ਕੇ ਬੈਠਾ ਚਾਹ ਦੇ ਗੋਡੇ ਨਾਲ ਗੋਡਾ ਲਾ ਕੇ, ਤੇਰੀ ਕੋਲੋਂ ਮੁੰਡਾ ਨਰਮ ਜਿਹਾ, ਤੇ ਗਿਆ ਨੀ ਮੁੰਡਾ ਨਰਮ ਜਿਹਾ।
ਉਹ ਸੱਜਰੇ ਵਿਆਹ ਦਾ ਕਹਿੰਦੇ ਚਾਹ ਜਿਹਾ ਹੁੰਦਾ, ਸੱਜਰੇ ਵਿਆਹ ਦਾ ਬਿੱਲੋ ਚਾਹ ਜਿਹਾ ਹੁੰਦਾ। ਫੇਰ ਢਿੱਲੇ ਆ ਕੇ ਮੁੰਡਾ ਕੱਢੇ ਨਾ ਤਲਾ, ਫੇਰ ਢਿੱਲੇ ਆ ਕੇ ਮੁੰਡਾ, ਹੁਣ ਦੁਨੀ ਦਾ ਪਹਾੜਾ ਪੂਰਾ ਰੱਟਿਆ ਪਿਆ। ਉਹ ਦੇਖ ਲੈ ਕਬੀਲਦਾਰ ਜੱਟਿਆ ਪਿਆ, ਦੇਖ ਲੈ ਕਬੀਲਦਾਰ ਜੱਟਿਆ ਪਿਆ, ਦੇਖ ਲੈ ਕਬੀਲਦਾਰ ਜੱਟਿਆ ਪਿਆ। ਮਿਹਰਬਾਨੀ ਵੀਰੇ।
ਦੋ ਚਾਰ ਸਾਲਾਂ ਤੱਕ ਬੁੱਝੀ ਹੋ ਜੂ ਢਿੱਲੀ ਜਦ ਹੋਵੇ ਵਾਲੀ ਵੇ, ਤੇਰੇ ਤੋਂ ਪੁੱਛ ਵੇ ਸੁਣਾ ਹੁਣ ਕੀ ਹਾਲ ਵੇ। ਮੁੰਡਾ ਨਰਮ ਜਿਹਾ, ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ।
ਉਹ ਸੱਜਰੀ ਵਿਆਹੀ ਨਾਲ ਸੁਲਫੇ ਦੀ ਲਾਟ ਪਿੰਡ ਸਿਫਤਾਂ ਕਰੇ। ਉਹ ਤਾਈਓ ਤਾਂ ਵਿਚਾਰੇ ਹੁਣ ਬਾਪੂ ਹੋਰੀ ਮੰਜਾ ਲੈ ਕੇ ਬਾਹਰ ਨੂੰ ਕਰੇ। ਉਹ ਮੁੰਡਾ ਬੋਤਲ ਚ ਪਊਏ ਜਿੰਨਾ ਕੱਟਿਆ ਪਿਆ। ਉਹ ਦੇਖ ਲੈ ਕਬੀਲਦਾਰ ਜੱਟਿਆ ਪਿਆ, ਦੇਖ ਲੈ ਕਬੀਲਦਾਰ ਜੱਟਿਆ ਪਿਆ।
ਭਾਬੀ ਭਾਬੀ ਕਰਦੇ ਤੂੰ ਸੁੱਖ ਦਾ ਸੀ ਭੁੱਲ ਹੁਣ ਕੋਲ ਰੱਖੜੇ, ਸਾਡੇ ਨਾਲ ਭੈੜਾ ਹੋਵੇ ਉਸ ਸਮੇਂ ਮਨਾਉਂਦੀ ਕੋਈ ਗੱਲ ਨਾ ਕਰੇ। ਦਿਲ ਦੇ ਪਾਇਆ ਕੋਈ ਭਰਮ ਜਿਹਾ, ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ, ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ।
ਉਹ ਬੂਟੇ ਗੱਪੀ ਵਾਂਗੂ ਉਹ ਤਾਂ ਮਾਰੀ ਜਾਵੇ ਗੱਪ, ਮੇਰੀ ਮੰਨ ਗੱਲ ਨਹੀਂ। ਉਹ ਭਰੀ ਜਾਵੇ ਹੋ ਕੇ ਤੂੰ ਤਾਂ ਦੇਖ ਦੇਖ ਬਿੱਲੋ ਚਮਕੀਲੇ ਵੱਲ ਨਹੀਂ। ਉਹ ਸਾਰੀ ਜੱਟੋ ਵਾਲੀ ਆ ਤਾਂ ਪਿੱਛੇ ਹਟਿਆ ਪਿਆ। ਉਹ ਦੇਖ ਲੈ ਕਬੀਲਦਾਰ ਜੱਟਿਆ ਪਿਆ,
ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ,
ਦੇਖ ਲੈ ਕਬੀਲਦਾਰ ਜੱਟਿਆ ਪਿਆ,
ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ।
ਉਹ ਦੇਖ ਲੈ ਕਬੀਲਦਾਰ ਜੱਟਿਆ ਪਿਆ। ਆ ਵੀਰੇ ਆਖਰੀ ਬੋਲੀ ਮੈਂ ਪਾਉਣ ਲੱਗਿਆ।
ਚਲੋ ਕੋਈ ਥੋੜੀ ਚੱਲ ਹੁਣ ਵੀਰੇ ਸਾਰੇ ਜਿਹੜੇ ਵੀਰ ਨੇ ਨੱਚ ਲੈਣਾ। ਉਹ ਨੱਚ ਵਕੀਲੇ ਮੂਹਰੇ ਬੈਰ ਨੇ ਧੌਣ ਚੱਕੂਗਾ ਕਿਹੜਾ, ਉਹ ਕੱਲਾ ਕੱਲਾ ਮੈਂ ਕੁੱਟ ਕੇ ਮਾਰ ਤੂੰ ਲੁੰਗਰਾ ਸਭ ਤੇਰਾ ਨੀ ਦੋ ਤੇਰਾ ਇੱਕੋ ਜਿਹਾ ਹੋ ਜੂ ਹੁਣੇ ਨਵੇੜਾ। ਜਾਵੇ ਮਿੱਤਰਾ ਹਾਏ ਹੋ ਜੂ ਹੁਣੇ ਨਵੇੜਾ, ਜਾਵੇ ਮਿੱਤਰਾ ਹਾਏ ਹੋ ਜੂ ਹੁਣੇ ਨਵੇੜਾ, ਜਾਵੇ ਮਿੱਤਰਾ ਹੋ ਜੂ ਹੁਣੇ ਨਵੇੜਾ। ਇਹ ਗੱਲ
ਉਮਰ ਨਿਆਣੀ ਵਿੱਚ ਵਿਆਹ ਕਰਵਾ ਕੇ ਬੈਠਾ ਨਾ ਉਹਦੇ ਗੋਡੇ ਨਾਲ ਗੋਡਾ ਲਾ ਕੇ, ਤੀਵੀਂ ਕੋਲੋਂ ਉੱਠੇ ਨਾ ਤੇ ਸ਼ਰਮ ਜਿਹਾ। ਸੁੱਤਿਆ ਗਿਆ ਨੀ ਮੁੰਡਾ ਨਰਮ ਜਿਹਾ, ਸੁੱਤਿਆ ਗਿਆ ਨੀ ਮੁੰਡਾ ਨਰਮ ਜਿਹਾ।
ਉਹ ਸੱਜਰੇ ਵਿਆਹ ਦਾ ਕਹਿੰਦੇ ਚਾਹ, ਤੇਰੇ ਵਿਆਹ ਦਾ ਕਹਿੰਦੇ ਚਾਹ ਜਿਹਾ ਹੁੰਦਾ, ਤੇਰੇ ਵਿਆਹ ਦਾ ਬਿੱਲੋ ਚਾਹ ਜਿਹਾ ਹੁੰਦਾ। ਕੱਢੇ ਨਾ ਤਲਾਵਾ ਫੇਰ ਢਿੱਲੇ ਆ ਕੇ ਮੁੰਡਾ, ਕੱਢੇ ਨਾ ਤਲਾਵਾ ਫੇਰ ਢਿੱਲੇ ਆ ਕੇ ਮੁੰਡਾ। ਹੁਣ ਦੁਨੀ ਦਾ ਪਹਾੜਾ ਪੂਰਾ ਰੱਟਿਆ ਪਿਆ। ਉਹ ਦੇਖ ਲੈ ਕਬੀਲਦਾਰ ਡੱਟਿਆ ਪਿਆ, ਦੇਖ ਲੈ ਕਬੀਲਦਾਰ ਡੱਟਿਆ ਪਿਆ, ਦੇਖ ਲੈ ਕਬੀਲਦਾਰ ਡੱਟਿਆ ਪਿਆ। ਮਿਹਰਬਾਨੀ ਵੀਰੇ।
ਦੋ ਚਾਰ ਸਾਲਾਂ ਤੱਕ ਬੁੱਢੀ ਹੋ ਜੂ ਢਿੱਲੀ ਜਦ ਹੋਵੇ ਮਾਰੀ ਵੇ, ਤੇਰੇ ਨੂੰ ਪੁੱਛ ਬੈਠੇ ਨਾ ਹੁਣ ਮੱਚਦੇ ਕੀ ਹਾਲ ਵੇ।
ਉਹ ਸੱਚੀ ਵਿਆਹੀ ਨਾਲ ਸੁਲਫੇ ਦੀ ਲਾਟ ਪਿੰਡ ਸਿਫਤਾਂ ਕਰੇ। ਉਹ ਤਾਈਓ ਤਾਂ ਵਿਚਾਰੇ ਹੁਣ ਬਾਪੂ ਹੋਰੀ ਮੰਜਾ ਲੈ ਕੇ ਬਾਹਰ ਨੂੰ ਕਰੇ। ਉਹ ਮੁੰਡਾ ਬੋਤਲ ਚ ਪਊਏ ਜਿੰਨਾ ਕੱਟਿਆ ਪਿਆ। ਉਹ ਦੇਖ ਲੈ ਕਬੀਲਦਾਰ ਡੱਟਿਆ ਪਿਆ, ਦੇਖ ਲੈ ਕਬੀਲਦਾਰ ਡੱਟਿਆ ਪਿਆ।
ਭਾਬੀ ਭਾਬੀ ਕਰਦੇ ਤੂੰ ਸੁੱਖ ਦਾ ਸੀ ਭੁੱਲ ਹੁਣ ਕੌਣ ਰੱਖੜੇ, ਸਾਡੇ ਨਾਲ ਭੈੜਾ ਹੁਣ ਉਸਨੇ ਮਨਾਉਂਦੀ ਕੋਈ ਗੱਲ ਨਾ ਕਰੇ। ਪਾਇਆ ਕੋਈ ਭਰਮ ਜਿਹਾ, ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ, ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ।
ਉਹ ਟੁੱਟੇ ਗੱਪੀ ਵਾਂਗੂ ਉਹ ਤਾਂ ਮਾਰੀ ਜਾਵੇ ਗੱਪ, ਮੇਰੀ ਮੰਨ ਗੱਲ ਨਹੀਂ। ਉਹ ਭਰੀ ਜਾਵੇ ਹੋ ਕੇ ਤੂੰ ਤਾਂ ਦੇਖ ਦੇਖ ਬਿੱਲੋ ਚਮਕੀਲੇ ਵੱਲ ਨਹੀਂ। ਉਹ ਸਾਰੀ ਜੱਟੋ ਵਾਲੀ ਆ ਤਾਂ ਪਿੱਛੇ ਹੱਟਿਆ ਪਿਆ। ਉਹ ਦੇਖ ਲੈ ਕਬੀਲਦਾਰ ਡੱਟਿਆ ਪਿਆ,
ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ,
ਦੇਖ ਲੈ ਕਬੀਲਦਾਰ ਡੱਟਿਆ ਪਿਆ,
ਉੱਤੇ ਆ ਗਿਆ ਨੀ ਮੁੰਡਾ ਨਰਮ ਜਿਹਾ।
ਉਹ ਦੇਖ ਲੈ ਕਬੀਲਦਾਰ ਡੱਟਿਆ ਪਿਆ। ਆ ਵੀਰੇ ਆਖਰੀ ਬੋਲੀ ਮੈਂ ਪਾਉਣ ਲੱਗਿਆ।
ਚਲੋ ਕੋਈ ਕੋਈ ਚੱਲ ਹੁਣ ਵੀਰੇ ਸਾਰੇ ਜਿਹੜੇ ਵੀਰ ਨੇ ਨੱਚ ਲੈਣਾ ਹੈ, ਨੱਚ। ਉਹ ਮਾਰ ਲੈ ਕਿਨੂੰ ਮਰੋੜਾ ਨਾ ਦੇ ਗਿੱਧੇ ਵਿੱਚ ਲੋੜਾ, ਉਹ ਮਾਰ ਲੈ ਕਿਨੂੰ ਮਰੋੜਾ ਨਾ ਦੇ ਗਿੱਧੇ ਵਿੱਚ ਲੋੜਾ, ਤੇਰੇ ਸਿਰ ਤੇ ਦੀ ਵਾਰੀ ਭਾਬੀ ਲੱਟੂਆ ਦਾ ਜੋੜਾ। ਅੱਜ ਕਿਤੇ ਜ਼ਿਕਰਾਂ ਤੇ ਗੱਲਾਂ ਸੱਚ ਭਾਬੀ ਦੇ ਨੀ ਤੂੰ ਗਿੱਧੇ ਵਿੱਚ, ਉਹ ਗਿੱਧੇ ਵਿੱਚ ਨਾਲ ਨੱਚ ਭਾਬੀ ਦੇ ਨੀ ਤੂੰ ਗਿੱਧੇ ਵਿੱਚ, ਉਹ ਗਿੱਧੇ ਵਿੱਚ ਦੇ ਨਾਲ ਭਾਬੀ ਦੇ ਨੀ ਤੂੰ ਗਿੱਧੇ ਵਿੱਚ। ਉਹ ਪੱਟ ਬੋਲੀਆਂ ਦੀ ਖੋਲ ਨੀ ਤੂੰ ਚੱਕੀ ਇੱਕ ਬੋਲ, ਪੰਡ ਬੋਲੀਆਂ ਦੀ ਖੋਲ ਨੀ ਤੂੰ ਚੱਕੀ ਇੱਕ ਬੋਲ, ਭਾਬੀ ਧਰਤੀ ਦੀ ਇੱਕ ਨੂੰ ਬਣਾ ਦੇ ਡਾਵਾਂ ਡੋਲ। ਅੱਜ ਕਿੱਥੇ ਜਿਕਰਾਂ ਤੇ ਗੱਲਾਂ ਸੱਚ ਭਾਬੀ ਦੇ ਨੀ ਤੂੰ ਕਿੱਥੇ ਵਿੱਚ, ਕਿੱਥੇ ਵਿੱਚ ਤੇ ਨਾਲ ਨੱਚ ਭਾਬੀ ਨੀ ਤੂੰ ਕਿੱਥੇ ਵਿੱਚ, ਉਹ ਕਿੱਥੇ ਵਿੱਚ ਤੇ ਨਾਲ ਭਾਬੀ ਨੀ ਤੂੰ ਕਿੱਥੇ ਵਿੱਚ। ਉਹ ਤੱਕ ਮੁੱਖ ਰਾਗ ਲਾਉਂਦੀ ਨੀ ਕਿੱਥੇ ਵਿੱਚ ਤੇ ਨਾਲ ਨੱਚ ਭਾਬੀ ਨੀ ਤੂੰ ਕਿੱਥੇ ਵਿੱਚ, ਉਹ ਕਿੱਥੇ ਵਿੱਚ ਤੇ ਨਾਲ ਨੱਚ ਭਾਬੀ ਨੀ ਤੂੰ ਕਿੱਥੇ ਵਿੱਚ, ਉਹ ਕਿੱਥੇ ਵਿੱਚ ਤੇ ਨਾਲ ਇਹ ਨੀ ਤੂੰ ਕਿੱਥੇ ਵਿੱਚ, ਉਹ ਕਿੱਥੇ ਵਿੱਚ ਤੇ ਨਾਲ ਨੱਚ ਭਾਬੀ ਨੀ ਤੂੰ ਕਿੱਥੇ ਵਿੱਚ। ਲੈ ਵੀਰੇ ਇਹਦੇ ਨਾਲ ਸੱਤੂ ਕੌਣ ਗੱਲ ਸਮਝੂਗਾ, ਤੇਰੀ ਹਿੱਕ ਤੇ ਅਮਲੀ ਹੀ ਨੀ ਉਹ ਬਾਗ ਦੇ ਕੋਰੇ ਵਾਂਗੂ ਜੰਮ ਜੂਗਾ, ਤੇਰੀ ਹਿੱਕ ਤੇ ਅਮਲੀ ਹੀ ਨੀ ਪੋ ਬਾਗ ਦੇ ਕੋਰੇ ਵਾਂਗੂ ਜੰਮ ਜੂਗਾ। ਦਾ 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 ਦਾ।
ਤੂੰ ਚੌਥਲਾ ਵਿੱਚ ਭੜਕ ਬਹਿ ਗਿਆ ਕੁੜੀਆਂ ਨੂੰ ਰੱਬ ਲੁੱਟਰ ਵੇ। ਤੂੰ ਚੌਥਲਾ ਵਿੱਚ ਵੜ ਕੇ ਬਹਿ ਗਿਆ ਕੁੜੀਆਂ ਨੂੰ ਰੱਬ ਲੁੱਟਰ ਵੇ। ਤੇਰੀ ਸ਼ੇਰਾਂ ਵਾਲੀ ਧੜਕ ਭਲਾ ਖਬਲਾਂ ਤੇ ਉੱਡ ਗਈ ਕਿੱਧਰ ਵੇ। ਉਹ ਤਾਂ ਨਿਆਣੇ ਜੰਮ ਕੇ ਪਾਪੀਆਂ ਜੜਕ ਗਿਆ। ਪਤੀ ਦੇਵ ਤੂੰ ਵਰਗੀ ਪਤੀ ਦੇਵ।